ਖੰਨਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਡੜਾ ਸੱਟਾ ਲਾਉਣ ਵਾਲੇ گرو ਦਾ ਪਰਦਾ ਫਾਸ਼ ਕਰ 11,95,100 ਰੁਪਏ ਅਤੇ 90 ਅਮਰੀਕੀ ਡਾਲਰਾਂ ਸਮੇਤ 32 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੱਜ ਐਸਐਸਪੀ ਦਫ਼ਤਰ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼੍ਰੀ ਪਵਨਜੀਤ ਪੀਪੀਐਸ ਕਪਤਾਨ ਪੁਲਿਸ ਆਈ ਨੇ ਦੱਸਿਆ ਕਿ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਤੇ ਗਲਤ ਅੰਸਰਾਂ ਖਿਲਾਫ ਛੇੜੀ ਮੁਹਿੰਮ ਤਹਿਤ ਦਰਾਹਾ ਫਾਸਟੇਡ ਪੋਸਟ ਵਿਕੇ ਨਕਲ ਲਗਾਇਆ ਹੋਇਆ ਸੀ ਤਾਂ ਇੱਕ ਮੁਖਬਰ ਨੇ ਦੱਸਿਆ ਕਿ ਇੱਕ ਬੈਨਕਿਟ ਹਾਲ ਵਿੱਚ 32 ਲੋਕ ਜੂਆ ਖੇਡ ਰਹੇ ਹਨ ਜਦੋਂ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਬੈਨਕਿਟ ਹਾਲ ਜੀਟੀ ਰੋਡ ਦਰਾਹਾ ਰੇਡ ਕੀਤੀ ਤਾਂ ਉੱਥੋਂ 32 ਵਿਅਕਤੀਆਂ ਨੂੰ ਜੂਆ ਖੇਡਦੇ ਹੋਏ ਰੰਗੇ ਹੱਥੀ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ 1195000 ਰੁਪਏ ਅਤੇ 90 ਅਮਰੀਕੀ ਡਾਲਰ ਬਰਾਮਦ ਹੋਏ ਮਾਨਯੋਗ ਸ਼੍ਰੀ ਗੌਰਮ ਜੱdow ਆਈਪੀਓ ਡੀਵੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫਰੀ ਰੱਖਣ ਵਾਸਤੇ ਸਾਨੂੰ ਵੱਲ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ ਜੀਡੀ ਕੇ ਸਾਡੇ ਮਾਨਯੋਗ ਡੀਆਈਜੀ ਮੈਡਮ ਨਿਲੰਬਰੀ ਬੀਜੀ ਜਗਦਵਾਲੇ ਆਈਪੀਐਸ ਲੁਬਿਆਨ ਅਰੇਜ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਜਾਦਵ ਬੈਂਸ ਆਈਪੀਐਸ ਐਸਐਸਪੀ ਪੁਲਿਸ ਮਿਲਖਪੁਰਾ ਦੀ ক্লোਜ਼ ਸੁਪਰਵੀਜ਼ਨ ਤੇ ਦੁਰਾਹਾ ਵਿਕੇ ਜੀਟੀ ਰੋਡ ਤੇ ਔਲਾ ਮਿਲੀ ਸੀ ਮੁਖਬਰੀ ਹੋਈ ਸੀ ਜੇ ਵੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ ਵੀ ਜੇ ਬੈਂਕਟ ਹਾਲ ਹੈ ਢਾਬਾ ਹੈ ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦੁਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਰਮ ਕਰਨ ਵਾਸਤੇ ਲਿਕਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਵੱਲਪ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7 ਇਹ ਸੱਤਵੇਂ 22 ਨੇਮ ਬਕਾਇਦਾ ਐਫਆਈਆਰ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਦੂਆ ਫੇੜ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਫ੍ਰੈਂਸੀ ਚੈਕਸ ਨੇ ਉਹ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਤਕਤੀਸ਼ ਦੇ ਵਿੱਚ ਹੌਲੀ-ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ ਫ੍ਰੈਂਸੀ ਚੈਕਸ ਦੇ ਦੇ ਵਿੱਚ ਇੱਕ ਚੈਕਸ ਉਹਨੂੰ ਉਹਨਾਂ ਨੇ ਕਿਸ ਮੇਂ ਨਾਮ ਦਿੱਤਾ ਹੈ 10000 ਰੁਪਏ ਦੀ ਇੱਕ ਚੈਕਸ ਫ੍ਰੈਂਸੀ ਤੇ ਉਸ ਚੈਕਸ ਜਿਹੜੀ ਆ 5000 ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਜੋ ਹੈਵੀ ट्रांजैक्शन ਪੈਸੀ ਦੀ ਹੈ ਉਹ ਉੱਥੇ ਉਹ ਆਪਸੀ ਮਿਲੀ ਪਗ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਸੀਆਂ ਦੇ ਕੋਈ ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ जीटी रोड ਦਾ ਏਰੀਆ ਆਊਟ ਕਰਕੇ ਦਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕੇ بڑے بڑے ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਦੂਆ ਖੇਡਦੇ ਰੰਗੇ ਹੱਥੀ ਸਾਡੀ ਸੀਆਈਏ ਪੁਲਿਸ থানা ਤੇ ਦਰਾਹਾ ਪੁਲਿਸ ਡੀਐਸਪੀ ડી ਸਿੰਗਲਾ ਜੀ ਇਨ੍ਹਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95000 ਕੈਸ਼ ਬਰਾਮਦ ਹੋਇਆ ਜਿਹੜੀਆਂ ਉਹ ਕਰੰਸੀ ਚਿਪਸ ਹੈ 6-7 ਲੱਖ ਦੇ ਕਰੀਬ ਅਗਜੈਕਟ ਉਦੇਚ ਲਿਖਿਆ ਹੈ ਉਹਦੀ ਬਰਾਉਂਡਗੀ ਹੋਈ ਹੈ ਉਹ ਸਾਰੀ ਬਰਾਉਂਡਗੀ ਕਰਕੇ ਬਕਾਇਦਾ ਇੱਕ ਮੁਕਦਮਾ ਦਰਜ ਕਰਕੇ ਉਹਦੀ ਤਫतीश ਹੁਣ ਅਮਜ ਚ ਚਲਦੀ ਜਾ ਰਹੀ ਹੈ ਉਸ ਤਫतीश ਦੇ ਦੌਰਾਨ ਇਹਦੇ ਧਾਰਾਵਾਂ ਬਕਾਇਦਾ 318 ਬੀ ਐਨ ਐਸ 112 ਬੀ ਐਨ ਐਸ ਜਿਹੜੀ ਕਿ ਉਹਦੀ ਬੜੀ ਡੈਫੀਨੇਸ਼ਨ ਹੈ ਉਹਦੀ ਤੁਹਾਨੂੰ ਪਤਾ ਲੱਗ ਜੂਗਾ ਨੋਨ ਅਵੇਲੇਬਲ ਆਫੈਂਸ ਨਾਲ ਜਿਹੜਾ ਜੂਆ ਇੱਕਦਾ ਹੈ ਉਹਦੀ ਪਰਹਾਮਾ 10 4 ਤੇ 13 3 7 ਕੈਂਪਲਿੰਗ ਐਕਟ ਉਹਦੇ ਮਤਲਬ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਜਨੇ ਉਹਨਾਂ ਨੂੰ ਖੰਡਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਅਫੀਸਰ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦਿੜ નિਸ਼ਟਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫਰੀ ਰੱਖਣਾ ਹੈ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਪਹਿ ਤੇ ਇਹ ਮੁਕਦਮਾ ਜਿਹੜੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਇਹ ਹਾਈਵੇ ਤੇ ਜਿਹੜੇ ਹੋਟਲਜ਼ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਪੁਲਸ ਦਾ ਅਕਸ਼ਵੀ ਖਰਾਬ ਹੋ ਰਿਹਾ ਸੀ ਇਹ ਨੂੰ ਉਹਦੇ ਮੁਤਾਬਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਬਾਜੋਗ ਐਸਐਸਪੀ ਦਿਆ ਹਦਾਇਤਾਂ ਉਹਦੇ ਮੁਤਾਬਕ ਇਹਦੀ ਤਫ਼ਤੀਸ਼ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤੱਕ ਪੁੱਜਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਕੁਝ ਕਰਾਂਗੇ ਜੋ ਜਿਵੇਂ ਜਿਵੇਂ ਸਾਡੀ ਤਫ਼ਤੀਸ਼ ਅਕੇ ਹੋਏਗੀ ਉਹਦੇ ਮੁਤਾਬਕ ਫਾਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਪੁਲਿਸ ਜਿਵੇਂ ਉਹ ਦੇਖ ਰਹੇ ਨੇ ਇਹਨੂੰ ক্লোਜ਼ਲੀ ਅਗਰ ਜੂਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਆ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਟੌਰ ਐਸਪੀ ਦੀ ਸਾਡੇ ਡੀਐਸਪੀ ਜੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਬਹਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ ਇਹਦੀ ਜਿਹੜੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ ਜਿਹੜੇ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਉਹਨਾਂ ਦੀ ਉਹ ਜੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮਤਲਬ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ ਬਿਲ ਪਾਵਰ ਹੈ ਔਰ ਜਿਹੜੀ ਇਹਨਾਂ ਦੀ ਬੇੜ ਇੱਛਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਡਾ ਨੂੰ ਜੋ ਸਾਡੇ ਬਲਾਤ ਅਸਰ ਹੈ ਉਹਨਾਂ ਲਈ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ ਬਾਕੀ ਅਵੇ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ ਥੈਂਕ ਯੂ ਦੇਖੋ ਇਸ ਤਫतीश ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਬਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮਤਲਬ ਤੋਂ ਬੜੇ ਕਿਰਤੋਂ ਲੇਕਿਨ ਉਹਨਾਂ ਦੇ ਮੰਨਣ ਦੇ ਮਤਲਬ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਵੀ ਕਰਦਾ ਇਹਨਾਂ ਦੇ ਮੋਬਾਈਲ ਨੂੰ ਖਿਡਾਰੇ ਆ ਇੱਕ ਕਦਮ ਕਦਮ ਦੇ ਆ ਕਿੰਨੇ ਕਿਰਤੋਂ ਹੈ ਇਹ ਖੇਡ ਰਹੇ ਨੇ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹਲਪ ਦੇ ਮਤਲਬ ਸਭ ਹਮੇਸ਼ਾ ਕੋਲ ਹੈ ਇਹਦੇ ਵਿੱਚ ਜਿਹੜੇ ਇਹ ਮੋੜਮ ਪਕੜੇ ਗਏ ਆ ਜਿਹੜਾ 메ਨ ਇਹਦਾ ਘਣਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹਦੇ ਵੀ ਸ਼ੇਰ ਦੇ ਸ਼ੇਰ ਬੰਦੇ 메ਨ ਜਵਾਰੀ ਉਹ ਲੁਧਿਆਣਾ ਨਾਹਾਂ ਨਗਰ ਨੂੰ ਬਿਲੋਂਗ ਕਰਦੇ ਆ ਉਹ ਜਿਹੜੇ ਫਰਦੜਾ ਉਹ ਅਸੀਂ ਸਫਾ ਵਿੱਚੋਂ ਕੋ ਲੈ ਕੇ ਆਵਾਂਗੇ ਉਹਦੇ ਵੀ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਦਾ ਇੰਟਰਨੈਸ਼ਨਲ ਲੈਵਲ ਤੇ ਨਿਕਲਦਾ ਹੈ ਏ ਦੇਖੋ ਇਹ ਤਾਂ ਤਬਦੀਸ਼ ਦਾ ਪਾਰਟ ਹੈ ਅਗਰ ਅਸੀਂ ਤੁਹਾਨੂੰ ਦਸੀਏ ਕਿ ਅਸੀਂ ਕਿਸੇ ਨੂੰ ਰਿਮੀਜ਼ ਕੀਤਾ ਹੈ ਜਾਂ ਕਿਸ ਨੂੰ ਬੇਲ ਮਿਲਤ ਦਾ ਜਮਾਨੇ ਤੇ ਸੱਦੇ ਵੀ ਆ ਤਾਂ ਉਹ ਤਬਦੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸ ਨੂੰ ਫਾਰੇ ਕਰ ਦਿੱਤਾ ਗਿਆ ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਅਵੇਲੇਬਲ ਆਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਣਯੋਗ ਜੱਜ ਸਾਹਿਬ ਦੇ 24 ਘੰਟੇ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜਮਾਨਤਨਾਮਾ ਮਚਲਕਾ ਲੈ ਕੇ ਨੀਂਦ ਕੀਤੇ ਆ ਉਹਨਾਂ ਨੂੰ ਇਸ ਤੋਂ ਪਿਛਲੇ ਵਿੱਚ ਇੱਕ ਵਾਰ ਨਹੀਂ 10 ਵਾਰ ਦੀ ਵਾਰ-ਵਾਰ ਸ਼ਾਮਿਲ ਕਰਕੇ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ 30 ਮੁਰਜਮ ਨੇ 30 ਛੇਤੀਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨਾਨ ਵਿਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਉਹਨਾਂ ਨੂੰ ਮਾਹਜੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਤਲਕਾ ਦੇ ਬਾਕੀ ਬੰਦੇ ਨੇ 26 ਉਹ ਜ਼ਮਾਨਤ ਮੁਤਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ ਉਹ 33 ਦਾ 파ਟ ਹੈ ਉਹਨੂੰ ਕੋਲੋਸਲੀ ਬੀਐਸਪੀਡੀ ਵੀ ਬੋਹਿੰਦ ਸਿੰਘਲਾ ਜੀ ਬਾਤ ਕਰ ਰਿਹਾ ਤੇ ਉਹਨੇ ਉਹ ਵੀ ਪੁ੍ਰਤਿਸ਼ ਕੀਤੀ ਸਾਰੇ ਨੰਬਰ 7 ਨੂੰ ਕਿਹੜੇ ਪਿੰਨ ਨਾ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਕਰੋ ਉਹਦੇ ਵਿੱਚ ਨਾਮ ਮੈਂਸ਼ਨ ਹੈ ਲਿਸ਼ਤ ਲੱਗੀ ਹੈ ਨਾਲ ਹਾਂ ਨਹੀਂ ਨਾਮ ਲਿਖਿਆ ਨਹੀਂ ਨਹੀਂ ਮੈਂ ਪੜ੍ਹੂ ਤੰਗੀ ਸਾਡਾ ਕੁਛ ਲਿਖਿਆ ਹੈ ਬਕਾਇਦਾ ਤੁਸੀਂ ਚੰਗੀ ਤਰ੍ਹਾਂ ਪੜ੍ਹੋ ਉਹ ਜਿਹੜੀ ਕੋਨਾ ਇਹ ਵੀ ਕਹਾਣਾ ਤਾਂ ਨਹੀਂ ਕਿ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕੀਤਾ ਉਹਨਾਂ ਨੂੰ ਦੱਸ ਰਿਹਾ ਕਿ ਇਹਨਾਂ ਦੀ ਕਿੰਨੇ ਕਿੰਨੇ ਟ੍ਰਾਂਸਫਰਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿੰਨੇ ਕਿੰਨੇ ਆ ਉਸ ਤੋਂ ਪਿੱਛਾ ਪਾਤਾ ਕਿ ਜਿਹਨੇ ਮੈਂ ਤੁਹਾਨੂੰ ਉਹਦੇ ਤੌਰ ਤੇ ਜਿਸ ਨੇ ਇੱਕ ਟ੍ਰਾਂਸਫਰ ਕਿੰਨੇ ਦੱਸਿਆ ਹਰ ਦਰ ਕਿੰਨੇ ਦੇਨੇ ਲਿਆ 5000 ਦਾ ਕੀ ਨਾਮ ਦਿੱਤਾ ਹੋਇਆ ਸਮਝ ਗਿਆ ਫੋਲੋ ਕਰਦੇ ਉਹਦੇ ਮੁਤਾਬਿਕ ਜਿਹੜਾ ਹੁਣ ਜਿੰਨੇ ਤੁਹਾਡਾ ਸਵਾਲ ਲਗਾ ਮੇਰਾ ਕਹਿਣ ਦਾ ਇਹ ਸਾਰਾ ਜਿੰਨੇ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹ ਜਿਹੜੀਆਂ ਸਾਡੇ ਨੋ ਕੋਈ ਕੋਈ ਕੀਤੇ ਤੋਂ ਬਕਾਇਦਾ ਤਪੀਸ਼ਾ ਉਹ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ ਤੇ ਇਹਦੀ ਦੰਗਾਈ ਪਦਾਲ ਔਰ ਤਪੀਸ਼ ਜਾਰੀ ਹੈ ਔਰ ਦੰਗਾਈ ਤੱਕ ਹੋਏਗੀ ਲਾਸਟ ਜਿਹੜਾ ਇਹਦਾ ਪਿੰਪੁਆਇੰਟ ਹੈ ਕਿੱਥੋਂ ਸ਼ੁਰੂ ਹਾਤਾ ਹੈ ਇਹ ਚਾਹੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਈ ਨੈਸ਼ਨਲ ਲੈਵਲ ਹੈ ਕਈ ਇੰਟਰਨੈਸ਼ਨਲ ਲੈਵਲ ਤੱਕ ਕਿੱਥੋਂ ਇਹ ਜੀ ਚੀਜ਼ ਜਿਹੜਾ ਵੀ ਇਨਵੋਲਵ ਹੈ ਉਹ ਨਹੀਂ ਇਹਦੀ ਇਹ ਕਿਤੇ ਕਹਿਦਾ ਜਿਵੇਂ ਜਿਵੇਂ ਸਾਡੀ ਤਪਤੀਸ ਚ ਚੰਦਾ ਰਹੇਗਾ ਅਸੀਂ ਚਾਰ ਵੀ ਉਵੇਂ ਉਵੇਂ ਕਰਦੇ ਹੀ ਰਹਿਣਾ ਔਰ ਵਕਾਇਦਾ ਇਹ ਵੀ ਜਦੋਂ ਸਾਡੀ ਤਪਤੀਸ ਕੰਪਲੀਟ ਹੋ ਗਈ ਸਫਾ ਮੀ ਸੁਲਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਨੂੰਨੀ ਕਲਾਂ ਜਦੋਂ ਸਬੂਤ ਜਿਹੜਾ ਆਏਗਾ ਪ੍ਰੋਪਰ ਹੋ ਜਾਂਦਾ ਅਸੀਂ ਉਹਨਾਂ ਦਾ ਕਲਾਂ ਵੀ ਪੇਸ਼ ਕਰਨਾ ਉਹ ਸਾਡਾ ਕੰਮ ਹੀ ਆ ਕੋਈ ਇਹ ਨਹੀਂ ਕਿ ਕਿਸੇ ਨੂੰ ਕੂਮ ਕੇਟ ਨੋ ਉਹ ਸਾਰਾ ਕੋ ਉਮੀਦ ਚੱਲ ਰਿਹਾ ਹੈ ਔਰ ਚੱਲਦਾ ਹੈ ਉਹ ਬਸ ਉਹ ਪੇਸ਼ਾਵੇstra ਹੈ ਇਹ ਹੁਣ ਜਿੰਨੇ ਕਰਤੋਬ ਵਿੱਚੋਂ ਤੁਸੀਂ ਜਿਹੜੀ ਗੱਲ ਸੁਣੀ ਹੈ ਅਸੀਂ ਟੱਕਰ ਟਟਵਾਰ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਖੰਡਾਲ ਰਹੇ ਹਾਂ ਸੰਘਾਰ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ ਕਿਹੜੇ ਕਿਹੜੇ ਕੰਸਰਨਡ ਥਾਰੇ ਦੇ ਵਿੱਚ ਇਹਨਾਂ ਦੀ ਰਾਇ ਹੈ ਔਰ ਕਿਥੇ ਕਿਥੇ ਇਹਨਾਂ ਦੇ ਕੀ ਪੁਰਾਣੇ ਮਕੱਦਮਾ ਗੱਜ ਜਾਂ ਜੂਏ ਤੋਂ ਲਾਵਾ ਹੋਰ ਕਿਨੇ ਗਰਮ ਦੇ ਵਿੱਚ ਨਵਾਲਦਾ ਉਹ ਹਰ ਇੱਕ ਚੀਜ਼ ਜਿਹੜੀ ਆ ਉਹ ਨੂੰ ਦੇਖਿਆ ਜਾ ਰਿਹਾ ਹੈ ਉਹਦੇ ਹਮਤੋਂ ਕੋਈ ਸਮਝ ਨਹੀਂ ਸਕਿਆ ਬਜਾਦਾ ਜੀ ਸੱਤਰੀ ਬੰਦਨ ਸਭ ਤੋਂ ਪਹਿਲੇ ਜਿਹੜੇ ਦੇਖਦਾ ਠੀਕ ਸੱਤਰੀ ਨੂੰ ਬਿਸ਼ਟਾਰਾ ਕਦੀ ਵੀ ਜਾਂਦਾ ਨਹੀਂ ਟੋਟਲ 31 ਯਸ 31 ਦੇ 32 ਬੰਦੇ ਕਿਤੇ ਹੋ ਕੇ ਵੀ ਕਰਦਾ ਸਰ ਇੱਕ ਬੰਦਾ ਹਾਂ ਇੱਕ ਬੰਦਾ ਓਏ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਬਰਿੰਦਰਜੀਤ ਸਿੰਘ ਮੀਤਾ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਫਰੀਜ ਇਹਦਾ ਮਾਲਕ ਹੈ ਉਹ ਜਦੋਂ ਰੇਡ ਕੀਤਾ ਉਹ ਉੱਥੇ ਉੱਥੋਂ ਮਤਲਬ ਉਹ ਪਰਜੰਤ ਕਾਮਯਾਬ ਹੋ ਗਿਆ ਫਿਸਕਨ ਕਾਮਯਾਬ ਹੋ ਗਿਆ ਉਹ ਉਦੋਂ ਨੇ ਬਾਕੀ ਸਾਰੇ ਸਾਰੇ ਬੁੱਕੀ ਦੇ ਬੁੱਕੀ ਬੰਦੇ ਉਹ ਗ੍ਰਿਫਤਾਰ ਸੋ ਫੇਵਰੇਟ ਤਾਂ ਬੰਦੇ ਬਿਲਕੁਲ ਉਹਦੀ ਵੀਡੀਓ ਬਣੀ ਹੋਈ ਹੈ ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫ਼तीश ਪ੍ਰੋਵੀਜ਼ਨਰ ਡੀਐਸਪੀ ਜੀ ਮੋਹਿਨ ਸਿੰਘ ਰਾਜੀ ਜੀ ਕਲੋਜ਼ਲੀ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ ਜਿਨ੍ਹਾਂ ਨੇ ਬਹੁਤ ਹੀ ਤਫ਼तीश ਦੇ ਵਿੱਚ ਬਾਹਰ ਨੂੰ ਸਾਡੀ ਸਾਨੂੰ ਕਾਪਰ ਉਹਨਾਂ ਨੂੰ ਗਾਈਡਲਾਈਨ ਵੀ ਮਿਲ ਗਿਆ ਉਹਨਾਂ ਨੂੰ ਗਾਈਡਲਾਈਨ ਦੇ ਤਹਿਤ ਅਸੀਂ ਇਹ ਵੀ ਪੁੱਛੀ ਸੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਡੰਗਾਈ ਚ ਕਰ ਰਹੇ ਹਾਂ ਔਰ ਉਦੋਂ ਤੱਕ ਕਰਨਾ ਜਦੋਂ ਤੱਕ ਲਾਸਟ ਕਿੰਗ ਇਨ ਇਹਦਾ ਜੋ ਵੀ ਹੈ ਉਸ ਤੱਕ ਕਰਨਾ ਜੀ ਜੀ ਬਿਲਕੁਲ ਬੈਲਕੋਪਨਸ ਆ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਇਸੇ ਕੇਸ ਤੋਂ ਬਕਾਇਦਾ ਇਹ ਦੱਸਣਾ ਚਾਹਨਾ ਕਿ ਤੰਨਾ ਪੁਲਿਸ ਜਿਹੜੀ ਉਹ ਗਰੇੜ ਹੈ ਤੰਨਾ ਪੁਲਿਸ ਜ਼ਿਲ੍ਹੇ ਨੂੰ ਮਾਂ ਜੋ ਵੈਸੇ ਸੀ ਮੈਮ ਨੇ ਕੁਗਰੇਡ ਮਿਕਸਾ ਕੀਤਾ ਹੋਇਆ ਉਹਦੇ ਇੰਤਕ ਅਸੀਂ ਇੱਥੇ ਕੋਈ ਗੁਰਮ ਨਹੀਂ ਹੋਣ ਕ੍ਰਾਈਮਾਂ ਜੋ ਉਹ ਉਹਨੂੰ ਫ੍ਰੀ ਰੱਖਣਾ ਉਹਨੂੰ ਫ੍ਰੀ ਰੱਖਣਾ ਜਿਹੜਾ ਕੋਈ ਬੰਦਾ ਜੁਰਮ ਕਰਦਾ ਉਹਨੂੰ ਫੜਾਂਗੇ ਕਾਇਦੇ ਕਾਨੂੰਨ ਦਾ ਕਾਜ਼ੀ ਕਰਾਂਗੇ ਔਰ ਇਥੋਂ ਇੱਕ ਮੇਰੀ ਚਿਤਾਵਨੀ ਵੀ ਹੈ ਅਗਰ ਕੋਈ ਹੋਰ इस तरीके सोचा कि हाँ पुलिस देखो नो डाउट अभी हीस क्राइम के लेकिन यह तारिकेटी जमुन के दुआ सुना है सारा कुछ पर सोसाइटी के उ कि माड़ा असर है सबसे प्रावनी है बाकी भी जिन्हें इस तरह के कोई लुक छिप के कोई होटलों चला रहे हैं जो बाहर आउट काट के कोई दो सामने दस अस अपने इंफॉर्मर लाए हुए हैं ਅਗੇ ਸਾਨੂੰ ਹੋਰ ਵੀ ਕੋਈ ਇਨਕਮ ਇਹ ਵੀ ਇਨਫਾਰਮੇਸ਼ਨ ਤੇ ਕੰਮ ਕੀਤਾ ਹੈ ਇਸੇ ਤੀਕਾ ਨਾ ਹੋਰ ਵੀ ਸਾਡੇ ਇਨਫਾਰਮਰ ਨੂੰ ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬਰਾਜ ਜਾਂ ਸਾਡੇ ਸੀਆਈਏ ਤੋਂ ਸਾਡੇ ਕੋਲ ਚਾਹੇ ਜੇ ਮੁੰਡੇ ਨੇ ਬਕਾਇਦਾ ਕੋਈ ਸਹਹਮੀਆਂ ਟੀਨਿਜ਼ ਵੀ ਨੇ ਜਿਨ੍ਹਾਂ ਨੂੰ ਮਾਂ ਜੋਗੇ ਸੇਕੀ ਤੋਂ ਆਪਣੀ ਨਿਗਰਾਨੀ ਨੇ ਇਹ ਵੀ ਜ਼ਿੰਮੇਵਾਰੀ ਜਿਹੜੀ ਹੈ ਜੀ ਮੇਰੇ ਸਮੈਟ ਫੋਰਗੇਟਡ ਆਫਸਰ ਨੂੰ ਮਿਲੀ ਹੋਈ ਹੈ उसके मुताबिक असि अपने अपने एरिए हर एंगल तो वो लगिया हुई और जिसे, जिसे, जिसे भी कोई मुखरी कोई इंफॉर्मेन मिलेगी कि किसी जुर्म बारे तो वाजी दी जाएगी